ਤੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ ਬਾਰ ਸੁਣ ਲਿਆ ਕਰੋ ਦੁੱਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਦਿੱਤੇ ਕਰੋਗੇ ਪਛਤਾਉਂਗੇ ਹੀ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂ ਮੈਂ ਪੜਾਉਂਗਾ ਵੀ ਗੁਰਮਤਿ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂ ਤੁਹਾਡੇ ਬੱਚੇ ਹੀ ਗੁਰੂ ਘਰਾਂ ਦੇ ਪ੍ਰਚਾਰਕ ਬਣਨੇ ਰਾਗੀ ਕਥਾਵਾਚਕ ਵਿਦਵਾਨ ਇਹਨਾਂ ਨੇ ਹੀ ਪੰਥ ਦੀ ਅਕੀ ਸੇਵਾ ਕਰਨੀ ਸੋ ਭਾਈ ਇਸ ਗੱਲ ਤੋਂ ਸੰਕੋਚ ਨਾ ਕਰਿਆ ਕਰੋ ਆਪਣੀ ਇੱਕ ਗਲਤ ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ ਜਿ세 ਮੰਦੀ ਚ ਗੁਰੂ ਘਰ ਨਹੀਂ ਭੇਜਣਾ ਇਹ ਬਹੁਤ ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਨਾ ਅੱਜ ਪੰਜਾਬ ਦੀ ਵਸੋਂ ਪੰਜਾਬ ਬੰਜਾ 52 ਅਸੀਂ ਆ 50% ਬਾਹਰ ਲਿਆ ਗਏ ਆਉਂਦੇ ਸਾਲਾਂ ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਣਾ ਕਰਾਂਗੇ ਅਸੀਂ ਫਿਰ ਹੋਣ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਬੱਚੇ ਪੈਦਾ ਕਰੋ ਨਹੀਂ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂ ਪੜਾ ਅੰਗਾਵੀ ਗੁਰਮਤੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਜਾ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤੀ ਭੁੱਖੇ ਮਰੇ ਆ ਉਦੋਂ ਕਿ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ ਕੋ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਬੋਖ ਭੋਗਦੇ ਸੀ ਨਾ ਆਹੀ ਕੋਠੀਆਂ ਵੀ ਪਾਲੀਆਂ ਪੈਸਾ ਵੀ ਆ ਗਿਆ ਜੈ ਤਾਂ ਤਾਂ ਦੁਖੀ ਉਹ ਤੋਂ ਵੀ ਜ਼ਿਆਦਾ ਸੀ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਪੰਪ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਰਕਸਾਲ ਤੋਂ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਚੋਂ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਥੇਦਾਰ ਬਣੇ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬਣੇ ਕਿਸੇ ਨੇ ਸੰਤ ਬਣਾ ਕਿਸੇ ਨੇ ਸ਼ਹੀਦ ਬਣਾ ਕਿਸੇ ਨੇ ਵਿਦਵਾਨ ਬਣਾ ਕਿਸੇ ਨੇ ਮਹਾਂਪੁਰਖ ਬਣਾ ਇਹ ਮਹਾਰਾਟੀਆਂ ਬਖਸ਼ਿਸ਼ਾਂ ਹਨ ਇਸ ਜੱਤੇਬੰਦੀ ਦੇ ਉੱਤੇ ਟਕਸਾਲ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਐਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਵਾਰ ਵਿੱਚ ਜੁੜਦੀ ਸੀ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਵੱਡੀ ਤੇ ਮਹਾਪੁਰਖ ਸੰਤ ਪਾਪਾ ਜਰਨੈਲ ਸਿੰਘ ਦੀ ਦਮਰੇ ਤੇ ਪਰਪਕਾਰ ਉਹਨਾਂ ਨੇ ਦਰਸ਼ ਕਰਕੇ ਮੈਨੂੰ ਲੈ ਗਿਆ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਤੇ ਦੂਜੇ ਤੇ ਨਾ ਕਿ ਨਫਤੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਦੂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਇੱਕ ਨਹੀਂ ਕੁੱਟਦੇ ਤੁਹਾਡੀ ਬਾਤ ਲਾਉਂਦੇ ਕਿ ਨਹੀਂ ਲਾਉਂਦੇ ਪੰਜ ਸੱਤ ਹੋਣਗੇ ਇੱਕ ਤਾਂ ਤੁਹਾਡੀ ਸੇਵਾ ਕਰੂ ਦੂਜਾ ਇੱਧਰ ਉੱਤਰ ਸੇਵਾ ਕਰੂ ਭਾਈ ਬਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰ ਸ਼ਹੀਦ ਹੋਇਆ ਬਹੁਤ ਗੁਰਮਖ ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਮਰਦਾ ਭਾਈ ਨਵਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖਸ਼ੀਦ ਹੋਏ ਆ ਗੁਰਮਖ ਸਿੰਘ ਹੋਏ ਆ ਇਹਨਾਂ ਦੀ ਸਾਰਿਆਂ ਦੀ ਸੰਗਤ ਲੈ ਕੀਤੀ ਸਰਪੰਚ ਸਾਹਿਬ ਨੂੰ ਪਤਾ ਪ੍ਰਾਣੀ ਸਿੰਘਾਂ ਨੂੰ ਪਤਾ ਜੇ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ ਸ਼ਹੀਦਾਂ ਦਾ ਪਰਿਵਾਰ ਬੱਜੂਗਾ ਦੁਨੀਆ ਦੇ ਵਿੱਚ ਪੰਸ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪਹਿਣਗੇ ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ ਯਾਦ ਕਰੂਗੀ ਇੱਕ ਅਦਾ ਸੰਤ ਪੈਦਾ ਹੋਊਗਾ ਕਿਸੇ ਬੈਠਾ ਰੜੇ ਮદાન ਵਿੱਚ ਢਾ ਕੇ ਲੰਗਰ ਲਾਊਗਾ ਗੁਰਦੁਆਰੇ ਬਣਾਊਗਾ ਸੇਵਾ ਕਰੂਗਾ ਕੁਸ਼ਣਾ ਕੁਸ਼ਤਾ ਕਰੂਗਾ ਹੀ ਬਾਬਾ ਸਜਣ ਸੂ ਕਰ ਹੀ ਰਿਹਾ ਆ ਆ ਜਿੰਨੇ ਬੈਠੇ ਕਰ ਹੀ ਰਹੇ ਆ ਜੇ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ ਪੈਦਾ ਕਿੰਨੇ ਕਰਨੇ ਤੁਸੀਂ ਸੋ ਭਾਈ ਇਹ ਬੇਨਤੀਆਂ ਮੰਨ ਲਿਆ ਕਰੋ ਬੱਚਿਆਂ ਨੂੰ ਸਿੱਖਿਆ ਦਿਓ ਆਪਣੇ ਪਰਿਵਾਰ ਵਧਾਓ ਆਪਣੀ ਗਿਣਤੀ ਵਧਾਓ ਤੇ ਸੇਵਾ ਵਿੱਚ ਲਾਓ ਸਮਾਂ ਭਾਵੇਂ ਜਾਦੇ ਹੋ ਗਿਆ ਕਦੇ-ਕਦੇ ਐਸੀ ਬਚਨ ਹੁੰਦੇ ਬਚਨ ਕਰਨ ਵਾਲੇ ਹੋ ਜਾਂਦਾ ਵੀ ਮਨ ਵਿੱਚ ਉਤਸ਼ਾਹ ਪੈਦਾ ਹੋ ਜਾਂਦਾ ਨਾਫਾ ਨੁਕਸਾਨ ਦਾ ਗਿਆਨ ਹੁੰਦਾ ਪਤਾ ਲੱਗਦਾ ਸਾਡੀ ਕੌਮ ਦੇ ਉੱਤੇ ਕਿਹੜੇ ਕਿਹੜੇ ਖਤਰੇ ਸਾਨੂੰ ਆਉਣ ਵਾਲੇ ਸਮੇਂ ਵਿੱਚ ਸਾਹਮਣੇ ਆ ਰਹੇ ਇਸ ਕਰਕੇ ਉਹਨਾਂ ਤੋਂ ਸਕੇਤ ਹੋਣਾ ਸੋ ਭਾਈ ਗਿਣਤੀ ਵਧਾਓ ਗੁਰੂ ਨਾਲ ਜੁੜੋ ਬਾਣੀ ਪੜ੍ਹੋ ਆਪਣਾ ਜੀਵਨ ਸਫਲ ਕਰੋ ੁੱਲਾਂ ਚੁੱਕਾਂ ਖਿਮਾ ਕਰਨੀਆਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਤਨੀ ਹਾਜ਼ਰੀ ਪ੍ਰਵਾਨ ਕਰਨੀ